ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਯਾਦ ਹੀ ਹੋਣਾ, ਪਿਛਲੇ ਦਿਨੀ ਆਪਾਂ ਬੂਟਿਆਂ ਨੂੰ ਕਲੀ ਵਗੈਰਾ ਕੀਤੀ ਸੀ ਤੇ ਆਪਾਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਆਪਾਂ ਬੂਟੇ ਲਾਵਾਂਗੇ। ਸੋ ਅੱਜ ਫਾਈਨਲੀ ਅੱਜ ਗਏ ਚੱਲੇ ਆਪਾਂ ਦੋਰਾਹਿਓਂ ਬੂਟੇ ਚੱਕਣ ਤੇ ਸਾਡਾ ਬਾਈ ਟੀਟੂ। ਹਾਂ ਵੀ ਟੀਟੂ, ਕਿੰਨੇ ਬੂਟੇ ਲੈ ਕੇ ਆਉਣੇ ਅੱਜ?
ਹਜ਼ਾਰ ਦੋ ਹਜ਼ਾਰ ਲੈ ਆਵਾਂਗੇ।
ਲਓ ਜੀ, ਦੋ ਹਜ਼ਾਰ ਬੂਟਾ ਲੈ ਆਉਣਾ, ਫਿਰ ਲਾਵਾਂਗੇ।
ਹਾਂ ਹਿਮ।
ਸੋ ਤੁਹਾਨੂੰ ਮਿਲਦੇ ਆ ਨਰਸਰੀ ਜਾ ਕੇ, ਹੋ ਸਕਿਆ ਆਪਾਂ ਰਸਤੇ 'ਚ ਵੀਡੀਓ ਬਣਾਵਾਂਗੇ ਥੋੜ੍ਹੀ ਬਹੁਤ, ਮੋਸਟਲੀ ਟਰੈਕਟਰ 'ਤੇ ਜਾਣਾ ਆ।
ਆ ਅਸੀਂ ਬੈਠੇ ਗਿੱਲੀ ਕੀ ਤਰ੍ਹਾਂ ਮੂਹਰੇ ਬੈਠੇ ਆ। ਆ ਗਏ, ਚੱਲ ਆ ਗਏ।
ਸੋ ਦੇਖਦੇ ਆ ਵੀ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਸਾਡਾ ਗੁਰਮੇਲ ਆ ਤੇ ਦੋ ਬੰਦੇ ਸਾਡੇ ਉੱਥੇ ਪਹਿਲਾਂ ਗਏ ਹੋਏ ਨੇ, ਛੇ ਜਾਣੇ ਹੁਣ ਜਾਂਦੇ ਆ, ਅਸੀਂ ਚੱਕ ਕੇ ਲੈ ਕੇ ਆਉਂਦੇ ਆ ਬੂਟੇ, ਫਿਰ ਲਾਵਾਂਗੇ।
ਛੇ ਹੁਣ ਜਾਵਾਂਗੇ।
ਲਓ ਜੀ, ਸਾਡਾ ਹੇਮ ਤੇ ਬਾਕੀ ਮੁੰਡੇ ਲੱਗੇ ਨੇ ਬੂਟੇ ਲੋਡ ਕਰਨ। ਜੂਪਾ ਜੀ, ਐ ਜੂਪੇ ਹੇ।
ਉਹ ਠੀਕ ਤਾਂ ਪਾਓ, ਇਹ ਸੌਦਾ ਕਰੋ, ਠੀਕ ਤਾਂ ਪਾਓ। ਉਹ ਨਹੀਂ, ਇਹ ਹੋਣਾ ਬਹੁਤ ਛੇਤੀ ਤੋਣਾ ਯਾਰ ਇਹ ਤਾਂ। ਇਹ ਇਹ ਤੁਣ ਦਾ ਦਰਖਤ ਤਾਂ ਬਹੁਤ ਛੇਤੀ ਹੁੰਦਾ।
ਹਾਂ ਵੀ ਹੇਮ, ਲੈ, ਹਾਂ ਵੀ ਟੀਟੂ ਚੋਬਰ ਐ ਪੂਰੇ ਜੋਰਾਂ ਸ਼ੋਰਾਂ ਤੇ ਕੰਮ। ਕਹਿੰਦੇ ਇਸ ਵਾਰ ਬੂਟੇ ਬਹੁਤ ਲੱਗ ਰਹੇ ਨੇ ਤੇ ਬੂਟਿਆਂ ਦੀ ਪੈਦਾਵਾਰ ਆ ਜਿਹੜੀ ਇਸ ਵਾਰ ਬਹੁਤ ਸੋਹਣੀ ਕਰ ਰਹੇ ਨੇ ਨਰਸਰੀ ਵਾਲੇ ਵੀ। ਸੋ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਹਾਂਜੀ, ਸੋ ਇਹ ਸੀ ਜਿਹੜਾ ਆਪਾਂ ਨੇ ਤੁਹਾਨੂੰ ਕਿਹਾ ਸੀਗਾ ਵੀ ਬੂਟੇ ਲਾਵਾਂਗੇ ਆਪਾਂ। ਸੋ ਇਹ ਜਿੰਨਾ ਬੂਟਾ ਵੀ ਜਾ ਰਿਹਾ, ਹਜ਼ਾਰ ਪਲੱਸ ਜਾ ਰਿਹਾ। ਸੋ ਇਹ ਜਿੰਨਾ ਵੀ ਬੂਟਾ ਆਊਗਾ ਆਪਾਂ ਆਪਣੇ ਆਲੇ ਦੁਆਲੇ ਵਾਲੇ ਪਿੰਡਾਂ 'ਚ ਲਾਵਾਂਗੇ। ਸੋ ਇਹਦੇ 'ਚ ਜਿਹੜਾ ਵਿਚਾਰੇ ਸਾਡੇ ਸਵੇਰ ਦੇ ਮੁੰਡੇ ਆਏ ਸੀਗੇ ਗੁਰਮੇਲ ਤੇ ਜਗਰੂਪ, ਇਹਨਾਂ ਨੇ ਪਹਿਲਾਂ ਅਪਰੂਵਲ ਵਗੈਰਾ ਲਈ ਬੂਟਿਆਂ ਦੀ। ਸੋ ਉਸ ਤੋਂ ਬਾਅਦ ਸਾਨੂੰ ਬੂਟੇ ਅਪਰੂਵਲ ਹੋਏ, ਕਿਉਂਕਿ ਇੰਨਾ ਟਾਈਮ ਗੈਪ ਤਾਂ ਪੈ ਗਿਆ ਕਿਉਂਕਿ ਤੁਹਾਨੂੰ ਵੀ ਪਤਾ ਨਰਸਰੀਆਂ 'ਚ ਬੂਟੇ ਖਤਮ ਨੇ ਆਲਮੋਸਟ। ਸਾਰੇ ਪੰਜਾਬੀ ਜਿਹੜੇ ਨੇਗੇ ਲੱਗੇ ਹੋਏ ਨੇ ਬੂਟਿਆਂ 'ਤੇ ਵੀ ਹਾਂ ਪੰਜਾਬ ਨੂੰ ਸੋਹਣਾ ਬਣਾਉਣਾ। ਸੋ ਉਹਦੇ ਚੱਕਰ 'ਚ ਹਰ ਨਰਸਰੀਆਂ 'ਚ ਬੂਟੇ ਖਤਮ ਨੇ। ਤਾਂ ਤੁਸੀਂ ਦੇਖ ਵੀ ਸਕਦੇ ਹੋ, ਇੱਧਰ ਸਾਨੂੰ ਤੁਹਾਡਾ ਬਾਈ ਦਿਖਾ ਦੂਗਾ ਕਿ ਜਿਹੜੇ ਬੂਟੇ ਨੇਗੇ ਨਾ ਉਹ ਨਰਸਰੀਆਂ 'ਚ ਵੀ ਖਤਮ ਨੇ। ਸੋ ਉਹਨਾਂ ਦੀ ਪੈਦਾਵਾਰ ਨਾਲ ਦੀ ਨਾਲ ਹੋ ਹੀ ਰਹੀ ਆ। ਸੋ ਬਾਕੀ ਤੁਸੀਂ ਟਾਈਮ ਲੈਪਸ ਦੇਖ ਸਕਦੇ ਹੋ, ਮੁੰਡੇ ਨਾਲ ਦੀ ਨਾਲ ਆ ਰਹੇ ਨੇ। ਲਓ ਜੀ, ਆਪਾਂ ਬੂਟੇ ਲੱਦ ਲਏ ਸੀਗੇ, ਆਪਾਂ ਨੂੰ ਬੂਟਾ ਮਿਲ ਗਿਆ ਟੋਟਲ ਛੇ ਛੇ ਸੌ ਬੂਟਾ ਮਿਲਿਆ। ਆਪਾਂ ਹਜ਼ਾਰ ਦੀ ਰਿਕੁਆਇਰਮੈਂਟ ਲੈ ਕੇ ਆਏ ਸੀ, ਪਰ ਨਰਸਰੀਆਂ 'ਚ ਬੂਟੇ ਚੱਕੇ ਜਾਣ ਕਰਕੇ ਆਪਾਂ ਨੂੰ ਸਿਰਫ ਛੇ ਸੌ ਬੂਟਾ ਮਿਲਿਆ। ਮੁੰਡੇ ਇਹਨਾਂ ਤੇ ਪਾਣੀ ਪੂਣੀ ਛਿੜਕਣ ਲੱਗੇ ਹੋਏ ਨੇ। ਤੇ ਬਾਕੀ ਕੱਲ੍ਹ ਨੂੰ ਹੈਗਾ, ਉਹ ਤੋਂ ਅਗਲੇ ਦਿਨ ਆਪਾਂ ਬੂਟੇ ਲਾ ਦੇਣੇ ਆ। ਠੀਕ ਨਹੀਂ ਗੇਲ? ਮੈਂ ਕੱਲ੍ਹ ਨੂੰ ਜਾਂ ਤੋਂ ਅਗਲੇ ਦਿਨ ਬੂਟੇ ਲਾ ਦਾਂਗੇ।
ਆਪਾਂ ਜਿੰਨੇ ਕੁ ਲੱਗੇ ਲੱਗੇ, ਬਾਕੀ ਅੱਗੇ ਤਾਂ ਰਾੜਾ ਸਾਹਿਬ ਗੁਰਦੁਆਰੇ ਦੇ ਮੂਹਰੇ ਈਸਰ ਸਿੰਘ ਦੀ ਬਰਸੀ ਆ ਸਾਡਾ ਬਾਈ, ਉਹ ਜਨਮ ਦਿਨ ਨੂੰ
ਹਾਂ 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 ਹਾਂ। ਤੇ ਬਾਕੀ ਇਹ ਆ ਵੀ ਜਿੰਨਾ ਕੁ ਜੇ ਕਿਸੇ ਕੋਲੇ ਬਾਈ ਕੋਲੇ ਹਨਾ ਫਲਾਂ ਦੇ ਬੂਟੇ ਹੈਗਾ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੇ।
ਸਾਰੇ ਸਾਰੇ
ਅਸੀਂ ਫਲਾਂ ਦੇ ਬੂਟੇ ਵੀ ਹੋਰ ਸਾਨੂੰ ਚਾਹੀਦੇ ਆ। ਸੋ ਜੇ ਕਿਸੇ ਬਾਈ ਨੂੰ ਹੈਗਾ ਵੀ ਹਾਂ ਅਸੀਂ ਬੂਟੇ ਦਾਨ ਕਰਨੇ, ਜੇ ਕਿਸੇ ਕੋਲ ਫਲਾਂ ਦੇ ਬੂਟੇ ਹੈਗੇ ਆ ਤਾਂ ਸਾਨੂੰ ਜ਼ਰੂਰ ਇੱਕ ਵਾਰ ਕੰਟੈਕਟ ਕਰੇ। ਬਾਕੀ ਸਾਡਾ ਬਾਈ ਹੇਮ ਜਿਹੜਾ ਟਰੈਕਟਰ ਲੈ ਕੇ ਆਇਆ ਆਪਦਾ, ਇਹਨੇ ਟਰੈਕਟਰ ਟਰਾਲੀ ਦੀ ਸੇਵਾ ਕਰੀ ਆ ਬਾਈ ਨੇ। ਬਾਕੀ ਚੋਬਰ ਤੁਸੀਂ ਦੇਖ ਹੀ ਸਕਦੇ ਹੋ ਵੀ ਪੂਰਾ ਇਹ ਧੱਕ ਪਾਉਣ ਲੱਗੇ ਹੋਏ ਨੇਗੇ, ਵੀ ਜਾਣੀ ਕਿ ਪਾਣੀ ਪੂਣੀ ਛਿੜਕਣ ਲੱਗੇ ਹੋਏ ਵੀ ਬੂਟਿਆਂ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਭਾਈ ਔਖਾ ਹੀ ਆ ਇਹਨਾਂ ਦਾ ਵੀ। ਹਾਂਜੀ, ਤੇ ਆਹ ਨੇ ਸਾਡੇ ਜੀ ਗੁਰਮੇਲ ਬਾਈ ਤੇ ਸਾਡਾ ਬਾਈ ਟੀਟੂ, ਤੇ ਆ ਆ ਮੁੰਡਾ ਕਹਿੰਦੇ ਪਹਿਚਾਣ ਹੀ ਗਏ ਹੋਣਗੇ, ਸਾਡਾ ਬਿੱਟੂ ਅੰਮਾ ਅੰਮਾ ਬ੍ਰੈਂਡ ਬੋਏ। ਹਾਂਜੀ, ਲਓ ਜੀ, ਹਾਂਜੀ ਗੁਰਮੇਲ ਜੀ,
ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਅੱਜ ਅਸੀਂ ਦੋਰਾਹਾ ਨਰਸਰੀ ਦੇ ਕੋਲੋਂ ਅਸੀਂ ਇੱਕ ਹਜ਼ਾਰ ਬੂਟਾ ਲਿਆ ਹੈ।
ਆਪਾਂ ਇੱਕ ਹਜ਼ਾਰ ਦਾ ਰਿਕੁਆਇਰਮੈਂਟ ਰੱਖ ਕੇ ਆਏ ਸੀ।
ਕੁੱਲ ਮਿਲਾ ਕੇ ਪਹਿਲਾਂ ਪਹਿਲਾਂ ਵੀ ਲਾਏ ਨੇ,
ਮੈਂ ਦੱਸਤਾ ਵੀ ਇੱਕ ਹਜ਼ਾਰ ਰਿਕੁਆਇਰ ਲੈ ਕੇ ਆਏ ਸੀਗੇ ਤਾਂ ਆਪਾਂ ਨੂੰ ਪੰਜ ਛੇ ਸੌ ਬੂਟਾ ਮਿਲਿਆ ਆਪਾਂ ਨੂੰ।
ਲਗਭਗ ਛੇ ਸੌ ਬੂਟਾ ਮਿਲਿਆ ਤੇ ਅਸੀਂ ਬਾਕੀ ਹੋਰ ਵੀ ਚੱਕਾਂਗੇ, ਜਿੱਦਾਂ ਫਲਦਾਰ, ਛਾਂਦਾਰ ਤੇ ਫੁੱਲਾਂ ਵਾਲੇ ਬੂਟੇ ਜਿਹੜੇ ਅਲੱਗ-ਅਲੱਗ ਕੁਆਲਿਟੀ ਦੇ ਸੀ, ਜਿਹੜੇ ਅੱਜ ਮੰਨ ਲਾ ਸਾਰੇ ਇੱਥੋਂ ਅਸੀਂ ਬੂਟੇ ਲੈ ਕੇ ਜਾ ਰਹੇ ਹਾਂ। ਜਿੰਨੇ ਕੁ ਪਿੰਡਾਂ ਦੇ ਵਿੱਚ ਲੱਗੇ ਲੱਗੇ, ਉਸ ਤੋਂ ਬਾਅਦ ਦੇ ਵਿੱਚ ਸੰਤ ਬਾਬਾ ਈਸਰ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਰਾੜਾ ਸਾਹਿਬ ਦੇ ਵਿੱਚ ਅਸੀਂ ਬੂਟਿਆਂ ਦਾ ਲੰਗਰ ਲਾਵਾਂਗੇ। ਜਿੰਨਾ ਵੀ ਯੂਥ ਹੈ, ਜਿੰਨੇ ਵੀ ਨੌਜਵਾਨ ਨੇ, ਮਾਤਾ ਗੁਰਬਚਨ ਕੌਰ ਸਪੋਰਟਸ ਕਲੱਬ ਦੇ ਜਿੰਨੇ ਵੀ ਮੈਂਬਰ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਅਸੀਂ ਮਤਲਬ ਅੱਜ ਉਪਰਾਲਾ ਕਰਨ ਜਾ ਰਹੇ ਹਾਂ, ਇਹ ਅਗਲੇ ਐਤਵਾਰ ਨੂੰ ਅਸੀਂ ਮਤਲਬ ਹਰ ਵੱਡੇ ਲੈਵਲ ਤੇ ਕੰਮ ਕਰਾਂਗੇ।
Thank you so much. ਬਾਕੀ ਹਾਂ ਵੀ ਟੀਟੂ, ਤੂੰ ਕੁਝ ਕਹਿਣਾ ਚਾਹੇਗਾ? ਇੱਕ ਅੱਧਾ ਮੈਸੇਜ ਤੂੰ ਵੀ ਦੇ ਦੇ, ਫਿਰ ਆਪਾਂ ਵੀਡੀਓ the and ਕਰ ਦਾਂਗੇ।
ਉਹ ਬਹੁਤ ਆ ਪਾਣੀ।
ਹਾਂਜੀ,
ਐਤਵਾਰ ਨੂੰ ਰਾੜਾ ਸਾਹਿਬ ਲੰਗਰ ਲਾਇਆ ਜਾਊ ਬੂਟਿਆਂ ਦਾ, ਉੱਥੇ ਸਾਰਿਆਂ ਨੇ ਪਹੁੰਚਣਾ, ਜਿੰਨੇ ਸਾਡੇ ਭਰਾ ਨੇ ਸਾਰਿਆਂ ਨੇ ਆਉਣਾ ਵਾ।
ਹੂੰ ਠੀਕ ਹੈ ਜੀ। ਹੁਣ ਬਾਕੀ ਆਪਾਂ ਪਿੰਡ ਜਾ ਕੇ ਤੁਹਾਡੇ ਨਾਲ ਵਾਰਤਾਲਾਪ ਕਰਾਂਗੇ, ਕਿਉਂਕਿ ਪਿੰਡ ਜਾ ਕੇ ਦੇਖਦੇ ਆ ਵੀ ਕੀ ਬਣਦਾ। ਸੋ ਪਿੰਡ ਜਾ ਕੇ ਜੇ ਤਾਂ ਸਾਡਾ ਪ੍ਰੋਗਰਾਮ ਬਣਿਆ ਵੀ ਆਪਾਂ ਬੂਟੇ ਲਾ ਸਕਦੇ ਆ ਤਾਂ ਆਪਾਂ ਲਾ ਦਾਂਗੇ, ਅਦਰਵਾਈਜ਼ ਫਿਰ ਕੱਲ੍ਹ ਨੂੰ ਜਾਂ ਪਰਸੋਂ ਦਾ ਦੇਖਾਂਗੇ। ਆਪਾਂ ਸੰਡੇ ਨੂੰ ਤਾਂ ਵੈਸੇ ਲਾ ਹੀ ਰਹੇ ਆ ਨਾ ਬੂਟੇ। ਸੋ ਮਿਲਦੇ ਆ ਤੁਹਾਨੂੰ ਆਪਾਂ ਪਿੰਡ ਜਾ ਕੇ, ਤਦ ਤੱਕ ਲਈ ਸਟੇ ਟਿਊਨ। ਘਰੇ ਆ ਗਏ ਸੀਗੇ ਤੇ ਬੂਟੇ ਆਪਾਂ ਨੇ ਰੱਖਤੇ ਸੀਗੇ ਤੇ ਉਹਨਾਂ ਨੂੰ ਪਾਣੀ ਪਾ ਕੇ ਆਪਾਂ ਰੱਖ ਚੁੱਕੇ ਆ। ਹੁਣ ਆਪਾਂ ਬੂਟੇ ਲਾਵਾਂਗੇ ਜਿਹੜੇ ਉਹ ਪਰਸੋਂ ਨੂੰ ਲਾਵਾਂਗੇ, because ਕੱਲ੍ਹ ਨੂੰ ਆਪਣੇ ਨਾਲ ਦੇ ਕਈ ਕੰਮਾਂ 'ਤੇ ਜਾਂਦੇ ਆ, ਸੋ ਕਈਆਂ ਨੇ ਫਿਰ ਉਹਦੇ ਕਰਕੇ ਚੱਕਰ ਆ। ਕੱਲ੍ਹ ਨੂੰ ਜਾ ਕੇ ਕੰਮ 'ਤੇ ਉਹ ਪਰਸੋਂ ਨੂੰ ਆਪਾਂ ਨਾਲੇ ਲੰਗਰ ਲਾਉਣਾ ਰਾੜਾ ਸਾਹਿਬ। ਸੰਤ ਬਾਬਾ ਈਸਰ ਸਿੰਘ ਜੀ ਚਰਨਾਂ ਨੂੰ ਰੱਖਦੇ ਹਾਂ ਆਪਾਂ, ਬੂਟਿਆਂ ਦਾ ਲੰਗਰ ਲਾਵਾਂਗੇ ਤੇ ਪਿੰਡ 'ਚ ਥੋੜ੍ਹੇ ਬਹੁਤ ਬੂਟੇ ਲਾਵਾਂਗੇ, ਕਿਉਂਕਿ ਪਿੰਡ 'ਚ ਆਲਮੋਸਟ ਆਪਣੇ ਬੂਟੇ ਵਧੀਆ ਨੇ। ਸੋ ਇਹ ਸੀ ਇਹ ਸਾਡੀ ਅੱਜ ਦੀ ਵੀਡੀਓ, ਹੋਪ ਸੋ ਤੁਹਾਨੂੰ ਪਸੰਦ ਆਈ ਹੋਊਗੀ। ਤੇ ਬਾਕੀ ਜਦੋਂ ਅਸੀਂ ਵੀਡੀਓ ਬੂਟੇ ਲਾਵਾਂਗੇ ਫਿਰ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ, ਨਾਲੇ ਲੰਗਰ ਦੀ ਵੀਡੀਓ ਪਾਵਾਂਗੇ। ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਹੋਪ ਸੋ ਤੁਸੀਂ ਸਾਨੂੰ ਹੌਸਲਾ ਦਿਓਗੇ ਇੱਦਾਂ ਦੇ ਹੋਰ ਵਧੀਆ ਕੰਮ ਕਰਨ ਦਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।